ਨਮਸਕਾਰ, ਸਤਿ ਸ਼੍ਰੀ ਅਕਾਲ। ਪੰਜਾਬ 'ਚ ਅੱਜ ਸਾਰੀਆਂ ਨਜ਼ਰਾਂ ਤਰਨਤਾਰਨ ਵਿਧਾਨ ਸਭਾ ਸੀਟ ਤੇ ਟਿਕੀਆਂ ਹੋਈਆਂ ਨੇ। ਜ਼ਿਮਨੀ ਚੋਣ ਦੇ ਨਤੀਜੇ ਕੱਲ੍ਹ ਦੁਪਹਿਰ ਤੱਕ ਆਉਣਗੇ। ਸੋ ਅੱਜ ਮੈਂ ਗੱਲ ਕਰੂੰਗਾ ਕਿ ਇਸ ਹਲਕੇ ਦੀ ਅਤੇ ਇਸ ਜ਼ਿਮਨੀ ਚੋਣ ਦੀ ਇੰਨੀ ਅਹਿਮੀਅਤ ਯਾਨੀ ਮਹੱਤਤਾ ਕਿਉਂ ਬਣ ਗਈ ਹੈ, ਇਹ ਇੰਨੀ ਇੰਪੋਰਟੈਂਟ ਇਹ ਸੀਟ ਕਿਉਂ ਬਣੀ ਹੋਈ ਹੈ। ਕਿਉਂਕਿ ਪੰਜਾਬ ਦੀਆਂ ਅਸੈਂਬਲੀ ਚੋਣਾਂ ਹੋਰ ਪੰਦਰਾਂ ਕੁ ਮਹੀਨਿਆਂ ਨੂੰ ਹੋਣੀਆਂ ਨੇ ਦੋ ਹਜ਼ਾਰ ਸਤਾਈ 'ਚ। ਇਸ ਵਕਤ ਕਿਸੇ ਵੀ ਹਲਕੇ ਦੀ ਜ਼ਿਮਨੀ ਚੋਣ ਦੀ ਕੋਈ ਖਾਸ ਇੰਪੋਰਟੈਂਸ ਨਹੀਂ ਹੋਣੀ ਚਾਹੀਦੀ ਸੀ, ਪਰ ਦੇਖਿਆ ਗਿਆ ਵਾ ਕਿ ਇਸ ਜ਼ਿਮਨੀ ਚੋਣ 'ਚ, ਤਰਨਤਾਰਨ ਜ਼ਿਮਨੀ ਚੋਣ ਵਾਸਤੇ ਸਾਰੀਆਂ ਪਾਰਟੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਵਾ। ਇਹਦੇ ਸ਼ਾਇਦ ਕਈ ਕਾਰਨ ਨੇ। ਇਹ ਤਰਨਤਾਰਨ ਸੀਟ ਮਾਝੇ ਦੇ ਗੜ੍ਹ 'ਚ, ਇਹ ਸਾਰੇ ਇਲਾਕੇ ਨੇ ਦੋ ਅੱਸੀ ਤੇ ਨੱਬੇ ਦਹਾਕੇ 'ਚ ਬਹੁਤ ਸਫ਼ਰ ਕੀਤਾ। ਇਸ ਸੀਟ ਦੇ ਇਰਦ ਗਿਰਦ ਨੇ ਖੇਮਕਰਨ, ਪੱਟੀ ਤੇ ਖਡੂਰ ਸਾਹਿਬ ਦੀਆਂ ਸੀਟਾਂ। ਇਸ ਸੀਟ ਦੇ ਰੁਝਾਨ ਦਾ ਅਸਰ ਨਾਲ ਦੀਆਂ ਸੀਟਾਂ ਤੇ ਜ਼ਰੂਰ ਪਵੇਗਾ। ਸਿਰਫ ਇਹੋ ਹੀ ਨਹੀਂ, ਇਸ ਸੀਟ ਦੇ ਰਿਜ਼ਲਟ ਤੋਂ ਮਾਝੇ ਦੀਆਂ ਪੰਥਕ ਸੀਟਾਂ ਦੇ ਰੁਝਾਨ ਦਾ ਵੀ ਅੰਦਾਜ਼ਾ ਲੱਗ ਲੱਗ ਜਾਊਗਾ। ਮਾਝੇ ਦੀਆਂ ਕੁੱਲ ਕੁੱਲ ਪੱਚੀ ਸੀਟਾਂ ਵਾਂ, ਸੱਤ ਕੁ ਸੀਟਾਂ ਨੂੰ ਛੱਡ ਕੇ ਬਾਕੀ ਸੀਟਾਂ ਪੇਂਡੂ ਨੇ ਤੇ ਇਹਨਾਂ 'ਚ ਪੰਥਕ ਵੋਟ ਕਾਫੀ ਆ। ਮਾਝੇ ਦੀਆਂ ਸੱਤ ਸੀਟਾਂ 'ਚ ਸ਼ਹਿਰੀ ਵੋਟ ਕਾਫੀ ਆ। ਇਹ ਨੇ ਅੰਮ੍ਰਿਤਸਰ ਸ਼ਹਿਰ ਦੀਆਂ ਚਾਰ ਸੀਟਾਂ, ਦੀਨਾਨਗਰ, ਗੁਰਦਾਸਪੁਰ ਤੇ ਪਠਾਨਕੋਟ। ਹਾਂ, ਕੁਝ ਇਹਨਾਂ 'ਚ ਪੇਂਡੂ ਵੋਟ ਵੀ ਆ, ਪਰ ਇਹ ਜ਼ਿਆਦਾ ਸ਼ਹਿਰੀ ਸੀਟਾਂ ਮੰਨੀਆਂ ਜਾਂਦੀਆਂ। ਦੋ ਹਜ਼ਾਰ ਬਾਈ ਚੋਣਾਂ ਸਮੇਤ ਇੱਕ ਦੋ ਇਲੈਕਸ਼ਨਸ ਨੂੰ ਛੱਡ ਕੇ ਮਾਝੇ ਦਾ, ਖਾਸ ਕਰਕੇ ਤਰਨਤਾਰਨ ਖਡੂਰ ਸਾਹਿਬ ਇਲਾਕੇ ਦਾ VOTING pattern ਵੱਖਰਾ ਹੀ ਰਿਹਾ ਹੈ। ਮੈਨੂੰ ਯਾਦ ਆ ਕਿ ਉੱਨੀ ਸੌ ਉਨਾਨਵੇਂ ਯਾਨੀ ਉੱਨੀ ਸੌ ਨੜਿੰਨਵੇਂ 'ਚ ਸਿਮਰਨਜੀਤ ਸਿੰਘ ਮਾਨ ਨੇ ਨਜ਼ਰਬੰਦ ਹੁੰਦਿਆਂ ਵੀ ਤਰਨਤਾਰਨ ਲੋਕ ਸਭਾ ਹਲਕੇ ਤੋਂ ਕਰੀਬ ਚਾਰ ਲੱਖ ਅੱਸੀ ਹਜ਼ਾਰ ਵੋਟਾਂ ਨਾਲ ਜਿੱਤ ਹਾਸਲ ਕੀਤੀ ਸੀ। ਬਾਅਦ 'ਚ ਤਰਨਤਾਰਨ ਲੋਕ ਸਭਾ ਸੀਟ ਬਣ ਗਈ ਖਡੂਰ ਸਭਾ ਖਡੂਰ ਸਾਹਿਬ ਲੋਕ ਸਭਾ ਸੀਟ। ਕੁਝ ਹਲਕਿਆਂ ਦੀ ਰੱਦੋਬਦਲ ਹੋਈ। ਜ਼ੀਰਾ ਅਸੈਂਬਲੀ ਹਲਕੇ ਨੂੰ ਫਿਰੋਜ਼ਪੁਰ ਚੋਂ ਕੱਢ ਕੇ ਖਡੂਰ ਸਾਹਿਬ ਲੋਕ ਸਭਾ ਹਲਕੇ 'ਚ ਸ਼ਾਮਿਲ ਕਰ ਲਿਆ ਗਿਆ। ਇਸੇ ਤਰ੍ਹਾਂ ਸੁਲਤਾਨਪੁਰ ਲੋਧੀ ਤੇ ਕਪੂਰਥਲਾ ਨੂੰ ਜਲੰਧਰ ਚੋਂ ਕੱਢ ਕੇ ਖਡੂਰ ਸਾਹਿਬ 'ਚ ਪਾ ਦਿੱਤਾ ਗਿਆ। ਪਰ ਮਾਝੇ ਦਾ ਜਿਹੜਾ ਕੋਰ ਹਿੱਸਾ ਸੀ, ਖਡੂਰ ਸਾਹਿਬ ਦੇ ਵਿੱਚ ਹੀ ਉਹ ਰਿਹਾ। ਸ਼ਾਇਦ ਇਹੋ ਕਾਰਨ ਸੀ ਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ 'ਚ ਬਾਕੀ ਪੰਜਾਬ ਦੇ ਟ੍ਰੈਂਡਸ ਤੋਂ ਹਟ ਕੇ ਖਡੂਰ ਸਾਹਿਬ ਲੋਕ ਸਭਾ ਹਲਕੇ ਨੇ, ਉੱਥੋਂ ਦੇ ਵੋਟਰਾਂ ਨੇ ਜੇਲ੍ਹ 'ਚ ਨਜ਼ਰਬੰਦ ਅੰਮ੍ਰਿਤਪਾਲ ਸਿੰਘ ਨੂੰ ਕਰੀਬ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਨਾਲ ਜਿਤਾਇਆ। ਉਹ ਉਸ ਵੇਲੇ ਕਿਸੇ ਪਾਰਟੀ ਦੇ ਉਮੀਦਵਾਰ ਨਹੀਂ ਸਨ, ਆਜ਼ਾਦ ਚੋਣ ਲੜੀ ਸੀ ਉਹਨਾਂ ਨੇ।
ਦੂਜੀ ਸੀਟ ਜਿੱਥੇ ਹੈਰਾਨੀਜਨਕ ਨਤੀਜਾ ਆਇਆ ਸੀ, ਉਹ ਸੀ ਫਰੀਦਕੋਟ ਲੋਕ ਸਭਾ ਸੀਟ। ਉੱਥੇ ਸਰਬਜੀਤ ਸਿੰਘ ਖਾਲਸਾ ਨੇ ਕਰੀਬ ਸੱਤਰ ਹਜ਼ਾਰ ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਸੀ। ਉਹ ਸਰਦਾਰ ਬੇਅੰਤ ਸਿੰਘ ਦਾ ਬੇਟਾ ਹੈ, ਜਿਸ ਨੇ ਉੱਨੀ ਸੌ ਚੁਰਾਸੀ 'ਚ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਭਾਈ ਸਤਵੰਤ ਸਿੰਘ ਨਾਲ ਰਲ ਕੇ ਕਤਲ ਕੀਤਾ ਸੀ। ਦੋ ਹਜ਼ਾਰ ਚੌਵੀ ਚੋਣਾਂ ਤੋਂ ਬਾਅਦ ਦੋ ਹਜ਼ਾਰ ਚੌਵੀ ਚੋਣਾਂ ਤੋਂ ਬਾਅਦ ਵੀ ਜਿੱਤ ਦੇ ਬਾਵਜੂਦ ਅੰਮ੍ਰਿਤਪਾਲ ਸਿੰਘ, ਜੋ ਐਨ ਐਸ ਏ 'ਚ ਅਸਾਮ 'ਚ ਨਜ਼ਰਬੰਦ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਪਰ ਉਹਨੇ ਤੇ ਉਹਨਾਂ ਦੇ ਪਰਿਵਾਰ ਨੇ ਚੋਣਾਂ ਤੋਂ ਬਾਅਦ ਇੱਕ ਸਿਆਸੀ ਜਥੇਬੰਦੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੂੰ ਸਥਾਪਿਤ ਕੀਤਾ। ਉਸ ਪਾਰਟੀ ਦਾ ਤਰਨਤਾਰਨ 'ਚ ਉਮੀਦਵਾਰ ਹੈ ਮਨਦੀਪ ਸਿੰਘ। ਮਨਦੀਪ ਸਿੰਘ ਦਾ ਭਰਾ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦੇ ਕਤਲ 'ਚ ਪਟਿਆਲਾ ਜੇਲ੍ਹ 'ਚ ਅੰਦਰ ਆ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਕੀ ਮਨਦੀਪ ਸਿੰਘ ਤਰਨਤਾਰਨ ਸੀਟ ਜਿੱਤਦਾ ਹੈ? ਉਸ ਦੀ ਜਿੱਤ ਹਾਰ ਅਤੇ ਪੰਥਕ ਨਿਗਾਹਾਂ ਜਿੱਤ ਹਾਰ ਤੇ ਪੰਥਕ ਨਿਗਾਹਾਂ ਜਿਹੜੀਆਂ ਉਹ ਟਿਕੀਆਂ ਹੋਈਆਂ ਨੇ। ਮਨਦੀਪ ਸਿੰਘ ਦੀ ਜਿੱਤ ਹਾਰ ਤੇ ਅਤੇ ਉਸ ਦੇ ਪਰਫਾਰਮੈਂਸ ਤੇ ਸਿਰਫ ਵਾਰਿਸ ਪੰਜਾਬ ਦੇ ਪਾਰਟੀ ਦਾ ਭਵਿੱਖ ਹੀ ਨਹੀਂ, ਹੋਰ ਦੋ ਹੋਰ ਸਿਆਸੀ ਪਾਰਟੀਆਂ ਦਾ ਭਵਿੱਖ ਵੀ ਨਿਰਭਰ ਹੈ। ਇਹ ਹਨ ਅਕਾਲੀ ਦਲ ਬਾਦਲ ਤੇ ਜਿਹੜਾ ਦੂਜਾ ਬਾਗੀ ਅਕਾਲੀ ਦਲ ਧੜਾ ਵਾ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਧੜੇ ਨੇ ਆਪਣਾ ਸਮਰਥਨ ਮਨਦੀਪ ਸਿੰਘ ਨੂੰ ਖੁੱਲ੍ਹ ਕੇ ਦਿੱਤਾ ਵਾ। ਉਧਰ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਪਤਨੀ ਆ ਬੀਬੀ ਪਰਮਜੀਤ ਕੌਰ, ਪਰਮਜੀਤ ਕੌਰ ਖਾਲੜਾ ਨੇ ਵੀ ਆਪਣਾ ਜਿਹੜਾ ਸਮਰਥਨ ਆ ਉਹ ਮਨਦੀਪ ਸਿੰਘ ਨੂੰ ਦਿੱਤਾ ਹੋਇਆ। ਇੱਕ ਤਰੀਕੇ ਨਾਲ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਵਾ ਜਾਂ ਕਾਫੀ ਪੰਥਕ ਧਿਰਾਂ ਇੱਕ ਪਾਸੇ ਹੋ ਗਈਆਂ ਵਾ। ਇਹ ਚੋਣ ਨਤੀਜੇ ਦਾ ਅਗਲੀਆਂ ਚੋਣਾਂ ਤੇ ਉਸ ਚੋਣਾਂ ਵਾਸਤੇ ਜਿਹੜੇ ਗੱਠਜੋੜ ਹੋਣਗੇ ਉਹਨਾਂ ਤੇ ਵੀ ਅਸਰ ਪਊਗਾ। ਵਾਰਿਸ ਪੰਜਾਬ ਤੇ ਗਿਆਨੀ ਹਰਪ੍ਰੀਤ ਸਿੰਘ ਗਰੁੱਪ ਦੀ ਕੀ ਉਹ ਫਿਰ ਤੋਂ ਇਕੱਠੇ ਹੋ ਸਕਣਗੇ, ਹੋਣਗੇ? ਗਿਆਨੀ ਹਰਪ੍ਰੀਤ ਸਿੰਘ ਨਾਲ ਕਈ ਪੁਰਾਣੇ ਅਕਾਲੀ ਲੀਡਰ ਵੀ ਨੇ। ਕੀ ਉਹ ਲੀਡਰ ਵਾਰਿਸ ਪੰਜਾਬ ਦੀ ਜਿਹੜੀ ਵਿਚਾਰਧਾਰਾ ਵਾ ਉਹਦੇ ਨਾਲ ਜੁੜੇ ਰਹਿਣਗੇ? ਇਹਨਾਂ ਸਮੀਕਰਨਾਂ ਦਾ ਅਸਰ ਅਕਾਲੀ ਦਲ ਬਾਦਲ ਤੇ ਵੀ ਪੈਣਾ ਲਾਜ਼ਮੀ ਹੈ। ਹਾਲਾਂਕਿ ਇਸ ਜ਼ਿਮਨੀ ਜ਼ਿਮਨੀ ਚੋਣ 'ਚ ਅਕਾਲੀ ਦਲ ਬਾਦਲ ਵੱਲੋਂ ਬਹੁਤ ਮਿਹਨਤ ਕੀਤੀ ਗਈ। ਜਿਵੇਂ ਹੜ੍ਹਾਂ 'ਚ ਉਹਨਾਂ ਨੇ ਬੜੀ ਮਿਹਨਤ ਕੀਤੀ, ਇੱਥੇ ਵੀ ਬਹੁਤ ਮਿਹਨਤ ਕੀਤੀ। ਇਸ ਲਈ ਵੀ ਕਿਉਂਕਿ ਪਾਰਟੀ ਦਾ ਜਿਹੜਾ ਜਿਹੜੀ ਹੋਂਦ ਆ ਉਹ 'ਤੇ ਸਵਾਲ ਬਣਿਆ ਹੋਇਆ ਵਾ। ਅਕਾਲੀ ਦਲ ਬਾਦਲ ਨੇ ਬਹੁਤ ਤਰਕੀਬ ਲਾ ਕੇ ਇੱਕ ਧਰਮੀ ਫੌਜੀ ਦੀ ਪਤਨੀ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਉਮੀਦਵਾਰ ਬਣਾਇਆ। ਉਹਨੂੰ ਚੰਗਾ ਹੁੰਗਾਰਾ ਵੀ ਮਿਲਿਆ, ਧਰਮੀ ਫੌਜੀ ਦੀ ਪਤਨੀ ਹੈ ਉਹ, ਪਰ ਉਸ ਉੱਪਰ ਇੱਕ ਗੈਂਗਸਟਰ ਨਾਲ ਰਿਸ਼ਤੇਦਾਰੀ ਹੋਣ ਦਾ ਜਿਹੜਾ ਇੱਕ ਪਰਛਾਵਾਂ ਵਾ ਉਹ ਵੀ ਹੈ।
ਉਹਦਾ ਉਹਨੂੰ ਕਿੰਨਾ ਕੁ ਫਾਇਦਾ ਹੋਊਗਾ ਜਾਂ ਉਲਟਾ ਅਸਰ ਪਊਗਾ, ਇਹ ਤੇ ਜਿਹੜਾ ਨਤੀਜਾ ਵਾ ਉਹੀ ਦੱਸੂਗਾ। ਅਕਾਲੀ ਦਲ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ, ਉਹਨੇ ਇਹ ਸੀਟ ਦੋ ਹਜ਼ਾਰ ਸੱਤ ਤੇ ਬਾਰਾਂ 'ਚ ਜਿੱਤੀ ਸੀ। ਫਿਰ ਉਹ ਹਰਮੀਤ ਸੰਧੂ ਜਿਹੜਾ ਵਾ ਉਹ ਲਗਾਤਾਰ ਸਤਾਰਾਂ ਤੇ ਬਾਈ ਦੀ ਜਿਹੜੀ ਚੋਣ ਆ ਉਹ ਹਾਰ ਗਿਆ। ਹੁਣ ਦਿਲਚਸਪ ਗੱਲ ਇਹ ਆ ਕਿ ਹੁਣ ਉਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ। ਜ਼ਾਹਿਰ ਹੈ ਕਿ ਆਪ ਕਿਸੇ ਵੀ ਹਾਲਤ 'ਚ ਚੋਣ ਜਿਹੜੀ ਆ ਜਿੱਤਣਾ ਚਾਹੁੰਦੀ ਆ ਤਾਂ ਕਿ ਦੋ ਹਜ਼ਾਰ ਸਤਾਈ ਚੋਣਾਂ 'ਚ ਇਹ ਜਿਹੜਾ ਜਿੱਤ ਦਾ ਮਾਹੌਲ ਹੈ ਬਣਿਆ ਰਹੇ। ਜ਼ਿਮਨੀ ਚੋਣ ਦੇ ਨਤੀਜੇ ਤੋਂ ਪਤਾ ਲੱਗੂਗਾ ਕਿ ਅਕਾਲੀ ਦਲ ਦੇ ਕਾਡਰ ਦੀ ਵੋਟ ਕਿਸ ਪਾਸੇ ਭੁਗਤੀ, ਉਸ ਦੇ ਉਮੀਦਵਾਰ ਤੇ ਹੱਕ 'ਚ ਜਾਂ ਫਿਰ ਉਹ ਵੋਟ ਹਰਮੀਤ ਸੰਧੂ ਨਾਲ ਆਪ 'ਚ ਸ਼ਿਫਟ ਹੋਈ। ਕਾਂਗਰਸ ਦੇ ਉਮੀਦਵਾਰ ਕਰਨਵੀਰ ਬੁਰਜ ਨੂੰ ਪਹਿਲਾਂ ਤਾਂ ਚੰਗਾ ਹੁੰਗਾਰਾ ਮਿਲਿਆ, ਪਰ ਬਾਅਦ 'ਚ ਰਾਜਾ ਵੜਿੰਗ ਵੱਲੋਂ ਤੇ ਕੁਝ ਹੋਰ ਲੀਡਰਾਂ ਵੱਲੋਂ ਕੁਝ ਬਿਆਨਾਂ ਕਰਕੇ ਦਲਿਤ ਭਾਈਚਾਰੇ 'ਚ ਨਾਰਾਜ਼ਗੀ ਜਿਹੜੀ ਆ ਉਹ ਪਾਰਟੀ ਪ੍ਰਤੀ ਵੋਟਾਂ 'ਚ ਕਟੌਤੀ ਦਾ ਕਾਰਨ ਬਣ ਸਕਦੀ ਹੈ। ਕਾਂਗਰਸ ਦੇ ਉਮੀਦਵਾਰ ਨੇ ਇਹ ਸੀਟ ਦੋ ਹਜ਼ਾਰ ਸਤਾਰਾਂ 'ਚ ਜਿੱਤੀ ਸੀ। ਭਾਵੇਂ ਭਾਜਪਾ ਦੇ ਉਮੀਦਵਾਰ ਦੇ ਜਿੱਤਣ ਦਾ ਕੋਈ ਚਾਂਸ ਨਹੀਂ ਲੱਗਦਾ, ਪਰ ਵੇਖਣਾ ਇਹ ਹੋਊਗਾ ਕਿ ਉਸ ਦੇ ਸਿੱਖ ਕੈਂਡੀਡੇਟ ਹਰਜੀਤ ਸਿੰਘ ਸੰਧੂ ਨੂੰ ਤਰਨਤਾਰਨ ਸ਼ਹਿਰ ਦੀ ਤੇ ਹਲਕੇ ਦੇ ਪੇਂਡੂ ਦੀ ਵੋਟ, ਪਿੰਡਾਂ ਦੀ ਵੋਟ ਕਿੰਨੀ ਕੁ ਮਿਲਦੀ ਹੈ, ਕਿੰਨੀ ਕੁ ਪੈਂਦੀ ਹੈ। ਇਸ ਨਾਲ ਪਾਰਟੀ ਨੂੰ ਦੋ ਹਜ਼ਾਰ ਸਤਾਈ ਚੋਣਾਂ ਵਾਸਤੇ ਆਪਣੇ ਮਾਝੇ ਦੇ ਉਮੀਦਵਾਰ ਚੁਣਨ 'ਚ ਸੇਧ ਮਿਲੂਗੀ। ਜੇ ਆਪ ਚੋਣ ਜਿੱਤਦੀ ਆ ਤਾਂ ਉਹ ਬਿਨਾਂ ਝਿਜਕ ਤੇ ਵਿਰੋਧੀਆਂ ਦੇ ਪ੍ਰਚਾਰ ਦੇ ਬਾਵਜੂਦ ਜਿਹੜੀ ਉਹਨਾਂ ਦੀ ਮੌਜੂਦਾ ਕਾਰਗੁਜ਼ਾਰੀ ਆ ਉਹਨੂੰ ਉਹ ਜਾਰੀ ਰੱਖੂਗੀ। ਜੇ ਅਕਾਲੀ ਦਲ ਚੰਗਾ ਪਰਫਾਰਮੈਂਸ ਦਿੰਦਾ ਵਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਹਾਸ਼ੀਏ ਤੋਂ ਵਾਪਸ ਮੁੱਖ ਪੰਥਕ ਧਾਰਾ 'ਚ ਆਉਣ ਦਾ ਮੌਕਾ ਮਿਲ ਸਕੂਗਾ ਜਾਂ ਮਿਲੂਗਾ ਤੇ ਦੂਜਾ ਧੜਾ ਜਿਹੜਾ ਵਾ ਉਹ ਹਾਸ਼ੀਏ ਵੱਲ ਵੱਧ ਸਕਦਾ ਵਾ। ਤੇ ਜੇ ਵਾਰਿਸ ਪੰਜਾਬ ਨੂੰ ਜਿੱਤ ਹਾਸਲ ਹੁੰਦੀ ਹੈ ਤਾਂ ਪੰਜਾਬ ਦੀ ਸਿਆਸਤ 'ਚ ਇੱਕ ਨਵੀਂ ਆਈਡੀਓਲੋਜੀ ਯਾਨੀ ਰੈਡੀਕਲ ਵਿਚਾਰਧਾਰਾ ਇੱਕ ਹਕੀਕਤ ਬਣ ਜਾਊਗੀ। ਫਿਰ ਇਹ ਜਿਹੜੀ ਰੈਡੀਕਲ ਵਿਚਾਰਧਾਰਾ ਦੋ ਹਜ਼ਾਰ ਸਤਾਈ ਚੋਣਾਂ 'ਚ ਸੈਂਟਰ ਸਟੇਜ ਤੇ ਹੋਵੇਗੀ। ਇਸ ਵਿਚਾਰਧਾਰਾ ਨਾਲ ਸਿਰਫ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਹੀ ਨਹੀਂ, ਮੁਲਕ ਦੀ ਹਕੂਮਤ ਨੂੰ ਵੀ ਰੀਕਨਸਾਈਲ ਕਰਨਾ ਪਵੇਗਾ। ਬਾਕੀ ਦੇਖਦੇ ਹਾਂ ਕੱਲ੍ਹ ਦੁਪਹਿਰ ਨੂੰ ਕੀ ਨਤੀਜੇ ਆਉਂਦੇ ਆ।